ਆਪਾਂ ਦੇਖ ਰਹੇ ਹਾਂ ਸਾਹਮਣੇ ਭਾਰਤ ਖੇਲ ਸਪੋਰਟਸ ਅਥਾਰਟੀ ਆਫ ਇੰਡੀਆ ਵੱਲੋਂ ਬਣਾਇਆ ਹੋਇਆ ਨੇਤਾ ਜੀ ਸੁਭਾਸ਼ ਚੰਦਰ ਨੈਸ਼ਨਲ ਇੰਸਟੀਚਿਊਟ ਆਫ ਸਪੋਰਟਸ। ਇਹ ਬਹੁਤ ਮਸ਼ਹੂਰ ਤੇ ਇੱਥੇ ਨੈਸ਼ਨਲ ਪੱਧਰ ਤੇ ਸਪੋਰਟਸ ਸਿਖਾਈ ਜਾਂਦੀ ਹੈ ਬੱਚਿਆਂ ਨੂੰ। ਇਹ ਛੋਟਾ ਗੇਟ ਹੈ ਹੈਗਾ, ਜਿਹੜਾ ਕਿ ਗੁਰਦੁਆਰਾ ਮੋਤੀ ਬਾਗ ਦੇ ਬਿਲਕੁਲ ਨਾਲ ਹੈ। ਹੁਣ ਇਸ ਦੇ ਵੱਡੇ ਗੇਟ ਵੱਲ ਨੂੰ ਚੱਲਾਂਗੇ ਆਪਾਂ। ਇਹ ਏਰੀਆ ਜੀ ਹੈਗਾ ਗੁਰਦੁਆਰਾ ਮੋਤੀ ਬਾਗ ਦੇ ਨੇੜੇ ਆਯੁਰਵੈਦਿਕ ਕਾਲਜ ਹੈ ਹੈਗਾ। ਆਯੁਰਵੈਦਿਕ ਕਾਲਜ ਬਹੁਤ ਵਧੀਆ ਹਸਪੀਟਲ ਹੈ ਤੇ ਇਸ ਦੇ ਵਿੱਚ ਆਯੁਰਵੈਦਿਕ ਮੈਡੀਸਨ ਨੇ ਜਿਹੜੀਆਂ ਉਹ ਸਾਨੂੰ ਮਿਲਦੀਆਂ ਨੇ, ਮੁਫਤ ਵਾਂਗ ਮਿਲਦੀਆਂ ਨੇ। 10 ਰੁਪਏ ਦੀ ਪਰਚੀ ਹੁੰਦੀ ਹੈ ਤੇ ਪੂਰੀ ਦਵਾਈ ਹੈ ਜਿਹੜੀ। ਤੇ ਇੱਥੇ ਕਾਫੀ ਡਾਕਟਰ ਵੀ ਕਾਫੀ ਨੇ ਹੈਗੇ ਇਹਨਾਂ ਕੋਲ, ਜਿਹੜੇ ਵਧੀਆ ਦਵਾਈ ਦਿੰਦੇ ਨੇ। ਇੱਥੇ ਨਾਲ ਹੀ ਹੁਣ MC office ਹੈ। ਹਾਂਜੀ, ਮੇਨ ਗੇਟ ਹੈ ਜਿਹੜਾ NIS ਚੌਂਕ ਦਾ, ਇਹ ਆ ਗਿਆ। ਇਸ ਦੇ ਵਿੱਚ ਮੈਨੂੰ ਲੱਗਦਾ ਅੰਦਰ ਜਾਣ ਲਈ ਤਾਂ ਮਨਾ ਕੀਤਾ ਹੋਊਗਾ, ਅੰਦਰ ਤੋਂ ਤਾਂ ਨਹੀਂ ਆਪਾਂ ਦਿਖਾ ਸਕਦੇ, ਠੀਕ ਹੈ। ਪਰ ਮੇਨ ਗੇਟ ਹੈ ਜਿਹੜਾ ਉਹ ਇਹੀ ਹੈ ਸਾਰਾ ਏਰੀਆ। ਇਸ ਦੇ ਇਹ ਚੌਂਕ ਹੈ ਜਿਹੜਾ ਲੈਫਟੀਨੈਂਟ ਕੁਲਦੀਪ ਸਿੰਘ ਆਹਲੂਵਾਲੀਆ, ਬਹੁਤ ਮਸ਼ਹੂਰ ਲੈਫਟੀਨੈਂਟ ਰਹੇ ਨੇ ਇਹ, ਠੀਕ ਹੈ। ਇਹਨਾਂ ਦੇ ਬਾਰੇ ਆਪਾਂ ਸਕਰੀਨ ਤੇ ਨਾਲ ਹੁੰਦੇ ਦੇਖ ਰਹੇ ਹਾਂ ਵੀ ਇਹ ਕੌਣ ਸੀ। ਅੱਗੇ ਆ ਗਿਆ ਜੀ ਬ੍ਰਿਜ ਲਾਲ ਗੋਇਲ ਮਾਰਗ। ਹੁਣ ਅਸੀਂ ਜਾ ਰਹੇ ਹਾਂ ਜੀ ਸ਼ੀਸ਼ ਮਹਿਲ। ਇੱਥੇ ਇੱਕ ਬਹੁਤ ਵੱਡਾ ਮੇਲਾ ਲੱਗਦਾ ਹੁੰਦਾ ਹੈ। ਇਸ ਦੇ ਵਿੱਚ ਬਹੁਤ ਦੂਰੋਂ ਦੂਰੋਂ ਸ਼ੋਅ ਕਰਨ ਲਈ ਉਰੇ ਆਉਂਦੇ ਨੇ ਸ਼ੀਸ਼ ਮਹਿਲ ਦੇ ਵਿੱਚ। ਮੇਲਾ ਤਾਂ ਹੁਣ ਜੀ ਥੋੜੀ ਨੇੜੇ ਹੀ ਹੁੰਦਾ ਉਹ, ਗਰਮੀ ਜਿਹੇ ਦੇ ਦਿਨਾਂ ਦੇ ਵਿੱਚ ਹੁੰਦਾ ਹੁੰਦਾ ਉਹ ਮੇਲਾ। ਨਾਰਥ ਜ਼ੋਨ ਕਲਚਰ ਸਟੋਰ ਹੈ ਹੈਗਾ ਇੱਥੇ ਸ਼ੀਸ਼ ਮਹਿਲ ਦੇ ਵਿੱਚ। ਹਾਂਜੀ, ਹੁਣ ਆਪਾਂ ਸ਼ੀਸ਼ ਮਹਿਲ ਦੇ ਅੰਦਰ ਖੜੇ ਆ। ਇੱਥੇ ਪੁਰਾਣੀਆਂ ਤੋਪਾਂ ਨੇ ਜਿਹੜੀਆਂ ਪੁਰਾਣੀਆਂ, ਉਹ ਖੜੀਆਂ ਨੇ।
ਕਿਸੇ ਟਾਈਮ ਜਦ ਇਹ ਬਹੁਤ ਵਧੀਆ ਹਾਲਾਤ ਦੇ ਵਿੱਚ ਹੁੰਦਾ ਸੀ, ਇੱਥੇ ਘੁੰਮਦੇ ਵੀ ਰਹੇ ਹਾਂ ਅਸੀਂ। ਇਹ ਪੁਰਾਣਾ ਪੁਲ ਹੈ ਜੀ ਹੈਗਾ। ਇੱਕ ਬੜੀ ਸੋਚਣ ਵਾਲੀ ਗੱਲ ਹੈ ਵੀ ਅਸਲ 'ਚ ਰਾਜੇ ਜ਼ਿੰਦਗੀ ਇਹ ਜਿਉਂਦੇ ਸੀ। ਆਮ ਲੋਕਾਂ ਦੀ ਜ਼ਿੰਦਗੀ ਤਾਂ ਹੁਣ ਵੀ ਉਹੀ ਹੈ। ਜਿਹੜੇ ਮੁੱਖ ਮੰਤਰੀ ਜਾਂ ਮੰਤਰੀ ਸੰਤਰੀ ਬਣ ਜਾਂਦੇ ਨੇ, ਉਹ ਅਸਲ 'ਚ ਰਾਜੇ ਨਵਾਬ ਅਸੀਂ ਮੰਨ ਸਕਦੇ ਹਾਂ ਉਹਨਾਂ ਨੂੰ।